ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਨੇ ਸੇਲਾਂ ਕੱਢ ਰੱਖੀਆਂ, ਗਰਮੀ ਵਾਲੇ ਕੱਪੜੇ ਆਪਾਂ ਖਤਮ ਕਰ ਰਹੇ ਹਾਂ। ਚਾਰ ਸੌ ਰੁਪਏ ਵਾਲੀ ਸੇਲ ਦੇ ਵਿੱਚ ਨਿਊ ਮਾਲ ਪਹੁੰਚਿਆ ਆਪਣੇ ਕੋਲੇ, ਮਤਲਬ ਕਿ ਸਿੰਗਲ ਸਿੰਗਲ ਪੀਸ ਅਨਸ਼ਾਰਟਡ ਮਾਲ ਹੈ। ਤੁਸੀਂ ਢੇਰ ਚੈੱਕ ਕਰ ਲਓ ਜੀ, ਇੱਥੋਂ ਲੱਗਾਂਗੇ ਆਪਾਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸੂਟ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਪੂਰੀ ਫੁੱਲ ਡਿਮਾਂਡ ਦੇ ਵਿੱਚ ਵਿਕ ਰਿਹਾ ਕੱਪੜਾ, ਪਿਓਰ ਕਾਟਨ, ਗੀਜ਼ਾ ਕਾਟਨ, ਕੈਮਰਿਕ cotton, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਤੱਕ ਦੇ ਸੂਟ ਨੇ। ਇਹਦੇ ਵਿੱਚ ਅਨਸੌਰਟਡ ਮਾਲ ਆ ਸਾਰਾ, ਚੈੱਕ ਕਰੀ ਚਲੋ। ਕੁਆਲਿਟੀਆਂ ਸ਼ਾਨਦਾਰ ਖੁੱਲੀਆਂ ਨੇ, ਬਹੁਤ ਹੀ ਟੌਪ ਟੌਪ ਦੇ ਅਨਸੌਰਟਡ ਪੀਸ, ਕਢਾਈ ਵਾਲੇ, ਪ੍ਰਿੰਟ ਵਾਲੇ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਢ ਦਿੱਤੇ ਨੇ ਸੇਲ ਦੇ ਵਿੱਚ। ਵੱਡੀ ਸੇਲ ਲੱਗ ਚੁੱਕੀ ਆ ਪੂਰੇ ਤਾਕੜੇ ਆਫਰਾਂ ਦੇ ਵਿੱਚ। ਇਹਦੇ ਵਿੱਚ ਵੀਡੀਓ ਵਾਲੇ ਸੂਟ ਵੀ ਨੇ, ਜਿਵੇਂ ਵੀਡੀਓ ਪਾਉਂਦੇ ਹੁੰਦੇ ਆਪਾਂ ਸੂਟਾਂ ਦੀ, ਵਧੀਆ ਸੂਟਾਂ ਦੀ, ਉਹ ਸੂਟ ਵੀ ਸ਼ਾਮਲ ਸ਼ਾਮਲ ਹੋ ਗਏ ਨੇ ਸਿੰਗਲ ਸਿੰਗਲ। ਪ੍ਰਾਈਜ਼ ਪਰ ਉਹੀ ਰੱਖਿਆ, ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ। ਬਹੁਤ ਹੀ ਫਾਇਦੇ ਨਾਲ ਰਿਟੇਲ ਦੇ ਗਾਹਕਾਂ ਦਾ ਫੁੱਲ ਫਾਇਦਾ ਹੋਊਗਾ। ਦੇਖੋ ਢੇਰ ਤੁਸੀਂ ਚੈੱਕ ਕਰ ਲਓ, ਕੁਆਂਟੀਟੀ ਵਾਧੂ ਆਪਣੇ ਕੋਲੇ। ਕਾਟਨਾਂ ਦੇ ਕੱਪੜੇ ਸੇਲ ਵੇਲੇ ਚੱਲੇ ਹੋਏ ਨੇ, ਸਾਰੇ ਟੌਪ ਟੌਪ ਦੇ ਡਿਜ਼ਾਈਨਾਂ ਦੇ ਵਿੱਚ ਬਹੁਤ ਹੀ ਵਾਜਬ ਰੇਟ ਦੇ ਉੱਪਰ ਸੇਲ ਕੱਢੀ ਕੱਢੀ ਹੋਈ ਆ। ਦੇਖੋ ਸਾਰੀ ਕੁਆਂਟੀਟੀ ਆਪਾਂ ਤੁਹਾਨੂੰ ਦਿਖਾਤੀ ਆ, ਡਿਜ਼ਾਈਨ ਤੁਹਾਨੂੰ ਸਾਰੇ ਖੋਲ ਕੇ ਵੀ ਦਿਖਾਵਾਂਗੇ। ਟੌਪ ਟੌਪ ਦੇ ਡਿਜ਼ਾਈਨਾਂ ਵਾਲਾ ਕੱਪੜਾ, ਪਿਓਰ ਕਾਟਨ ਆ। ਹੁਣ ਨਿਮੇੜਨਾ ਕੰਮ ਆਪਾਂ, ਸਾਰੇ ਕਾਟਨ ਦੇ ਕੱਪੜਿਆਂ ਦੀਆਂ ਸੇਲਾਂ ਚੱਲ, ਜਿਹੜੇ ਗਾਹਕ ਰਹਿ ਗਏ ਭਾਈ, ਬਹੁਤ ਡਿਮਾਂਡ ਦੇ ਵਿੱਚ ਚੱਲ ਰਿਹਾ ਸਾਰਾ ਕੱਪੜਾ ਇਹ। ਬਹੁਤ ਗਾਹਕ ਲੈ ਗਏ, ਜੋ ਰਹਿ ਗਏ ਉਹ ਲਿਜਾ ਸਕਦੇ ਨੇ, ਪੂਰੇ ਫੁੱਲ ਫਾਇਦੇ ਨਾਲ ਦੇਤਾ ਕੱਪੜਾ ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ। ਵੱਡੀ ਸੇਲ ਲੱਗ ਚੁੱਕੀ ਆ। ਕਾਊਂਟਰ ਨੰਬਰ ਛੇ ਆ, ਸਾਰਾ ਕਾਊਂਟਰ ਹੀ ਭਰਤਾ। ਕਹਿੰਦੇ ਮੁੰਡੇ, ਕਹਿੰਦੇ ਖਾਲੀ ਕਰ ਦੋ ਖਾਨੇ, ਜਿੰਨੇ ਮਹਿੰਗੇ ਮਹਿੰਗੇ ਸੂਟ ਸੀ ਸਿੰਗਲ ਸਿੰਗਲ, ਸਾਰੇ ਅਨਸੌਰਟਡ ਸੂਟ ਕੱਢਤੇ। ਵੱਡਾ ਢੇਰ ਲੱਗ ਚੁੱਕਿਆ, ਦੇਖੋ ਬਾਈ ਤੁਹਾਡੇ ਸਾਹਮਣੇ ਆ ਸਾਰਾ। ਕੁਆਂਟੀਟੀ ਕੁਆਂਟੀਟੀ ਫੁੱਲ ਹੈ, ਮਾਲ ਹੋਲਸੇਲ ਰਿਟੇਲ ਦੇ ਗਾਹਕਾਂ ਵਾਸਤੇ ਪੂਰਾ ਫੁੱਲ ਆਫਰ। ਹੁਣ ਆਪਾਂ ਤੁਹਾਨੂੰ ਕੱਲਾ ਕੱਲਾ ਸੂਟ ਖੋਲ ਕੇ ਦਿਖਾਵਾਂਗੇ। ਦੇਖੋ ਜੀ, ਲੈਸ ਪੱਟੀ ਵਾਲਾ ਡਿਜ਼ਾਈਨ ਖੁੱਲ ਚੁੱਕਿਆ, ਵੀਡੀਓ ਵਾਲਾ ਸੂਟ ਹੈ ਇਹ, ਪਿਓਰ ਕਾਟਨ ਦੇ ਵਿੱਚ ਟਾਈ ਡਾਈ ਵਾਲਾ ਡਿਜ਼ਾਈਨ ਵਾਲਾ ਦੁਪੱਟਾ ਖੁੱਲੂਗਾ, ਲੈਸ ਪੱਟੀ ਲੱਗੀ ਆ, ਬਹੁਤ ਹੀ ਸ਼ਾਨਦਾਰ ਢਾਈ ਮੀਟਰ ਦੀ ਕੱਟ ਦੇ ਵਿੱਚ ਪਿਓਰ ਕਾਟਨ ਕੱਪੜਾ, ਪਲੇਨ ਸਲਵਾਰ ਦੇ ਵਿੱਚ ਬਹੁਤ ਹੀ ਸੋਹਣਾ। ਦੇਖੋ ਫੋਟੋ ਵੀ ਜਮਾ ਸੇਮ ਟੂ ਸੇਮ ਡਿਜ਼ਾਈਨ ਬਣਿਆ ਹੋਊਗਾ। ਟੌਪ ਟੌਪ ਦੇ ਡਿਜ਼ਾਈਨ ਪੂਰੇ ਵਾਜਬ ਰੇਟ ਤੇ ਕੱਢਦੇ ਆਪਾਂ ਸਿਰਫ ਤੇ ਸਿਰਫ ਚਾਰ ਸੌ। ਲਓ ਜੀ, ਆਰੀ ਵਰਕ ਦਾ ਡਿਜ਼ਾਈਨ ਖੁੱਲਿਆ, ਦੇਖੋ ਪਲੇਨ ਸਲਵਾਰ ਦੇ ਨਾਲ ਡਿਜੀਟਲ ਪ੍ਰਿੰਟ, ਕਿਆ ਬਾਤਾਂ ਨੇ ਜੀ। ਇਹਦੇ ਵਿੱਚ ਡਿਫੈਂਡਰ, ਵਿਲਸਨ, ਸਾਰੇ ਤਰ੍ਹਾਂ ਦਾ ਸੇਲ ਮੇਲਾ ਕੱਢ ਦਿੱਤਾ। ਵੱਡਾ ਭਾਰੀ ਸੇਲ ਚੱਲ ਰਹੀ ਆ, ਦੋ ਚਾਰ ਦਿਨਾਂ ਦੇ ਵਿੱਚ ਖਤਮ ਕਰਨੀ ਆ ਗੇਮ ਆਪਾਂ, ਕਹਿੰਦੇ ਨਿਮੇੜਨਾ ਕਾਟਨ ਦੇ ਕੱਪੜੇ ਪੂਰੇ ਫੁੱਲ ਫਾਇਦੇ ਨਾਲ, ਬਹੁਤ ਹੀ ਵਾਜਬ ਰੇਟ। ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਡਿਜ਼ਾਈਨ ਚੈੱਕ ਕਰੋ ਬਸ ਹੁਣ ਤੁਸੀਂ, ਕਹਿੰਦੇ ਲੈਸ ਪੱਟੀ ਲਾ ਕੇ ਸੂਟ ਤਿਆਰ ਹੋ ਗਿਆ, ਬਹੁਤ ਹੀ ਸੋਹਣਾ। ਦੇਖੋ ਭਾਈ, ਕਿਆ ਬਾਤ ਹੈ ਜੀ, ਡਿਜ਼ਾਈਨ ਸ਼ਾਨਦਾਰ ਲੁੱਕ ਦੇ ਵਿੱਚ ਖੁੱਲ ਚੁੱਕਿਆ ਤੇ ਦੁਪੱਟਾ ਆ ਗਿਆ ਓਰੀਜਨਲ ਮਸਲੀਨ ਦਾ ਦੁਪੱਟਾ, ਪਿਓਰ ਕਾਟਨ ਮਸਲੀਨ ਮਸਲੀਨ ਦੁਪੱਟਾ, ਲੈਸ ਪੱਟੀ ਲੱਗੀ ਹੈ, ਫੋਰ ਸਾਈਡ ਡਿਜੀਟਲ ਪ੍ਰਿੰਟ ਦੇ ਨਾਲ ਤਿਆਰ ਕੀਤਾ ਗਿਆ। ਬਹੁਤ ਹੀ ਸੋਹਣਾ ਸੂਟ ਹੈ। ਲਓ ਜੀ, ਕੀ ਬਾਤ ਹੈ ਜੀ। ਲਓ, ਇਹ ਵੀ ਕਹਿੰਦੇ ਆ ਗਿਆ, ਬਹੁਤ ਹੀ ਸੋਹਣਾ ਸੂਟ ਹੈ। ਬੋਟਲ ਗ੍ਰੀਨ ਕਲਰ ਦੇ ਸਾਰਾ ਵਰਕ ਹੋਇਆ ਹੈ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਸੂਟ ਖੁੱਲਿਆ ਤੇ ਦੁਪੱਟਾ ਆ ਗਿਆ ਭਾਈ ਸਾਈਡ ਤੇ, ਨਹੀਂ ਸਲਵਾਰ ਵਰਕ, ਸਲਵਾਰ ਵੀ ਸਾਰੀ ਕਢਾਈ ਵਾਲੀ ਆ ਭਾਈ। ਦੇਖੋ ਕਿਆ ਬਾਤ ਹੈ ਜੀ, ਸਾਰੀ ਸਲਵਾਰ ਤੇ ਵਰਕ ਆਊ ਤੇ ਦੁਪੱਟਾ ਆਊਗਾ ਢਾਈ ਮੀਟਰ ਦੀ ਕੱਟ ਵਾਲਾ, ਲੈਸ ਪੱਟੀ ਵਾਲਾ। ਪੂਰੇ ਸੋਹਣੇ ਸੋਹਣੇ ਡਿਜ਼ਾਈਨ ਕੋ ਲਾ ਨੇ ਮੇਲੇ, ਕਿਆ ਬਾਤਾਂ ਨੇ। ਚੈੱਕ ਕਰੀ ਚਲੋ, ਡਿਜ਼ਾਈਨ ਡਿੱਗ ਰਹੇ ਨੇ ਧੜਾ ਧੜ, ਪੂਰੇ ਟੌਪ ਟੌਪ ਦੀ ਕੁਆਂਟੀਟੀ ਦੇ ਵਿੱਚ ਮਾਲ ਖੁੱਲ ਗਿਆ। ਦੇਖੋ ਜੀ, ਕਿਆ ਬਾਤ ਹੈ ਜੀ, ਲਿਸ਼ ਲਿਸ਼ ਕਰਦਾ ਸਿੱਪੀ ਵਾਲਾ ਵਰਕ ਕੀਤਾ ਗਿਆ, ਬਹੁਤ ਹੀ ਸ਼ਾਨਦਾਰ, ਪੂਰਾ ਫੁੱਲ ਹੈਵੀ ਕੰਮ ਹੈ। ਤੇ ਆਹ ਸਲਵਾਰ ਦੇਖੋ ਜੀ ਤੁਸੀਂ, ਸ਼ਰਾਰਾ, ਪਲਾਜੋ ਕੁਝ ਵੀ ਤਿਆਰ ਕਰ ਸਕਦੇ ਹੋ, ਪੂਰੇ ਫੁੱਲ ਫਾਇਦੇ ਕੱਢ ਦਿੱਤੇ ਨੇ। ਦੇਖੋ ਭਾਈ, ਇਹ ਆ ਗਿਆ ਢਾਈ ਮੀਟਰ ਦੀ ਕੱਟ ਦੇ ਵਿੱਚ ਦੁਪੱਟਾ ਪਹੁੰਚ ਚੁੱਕਿਆ। ਕਿਆ ਬਾਤ ਹੈ ਜੀ, ਇਹ ਵੀ ਕਹਿੰਦੇ ਚਾਰ ਸੌ ਦਾ ਲਾ ਦਾਂਗੇ, ਅੱਠ ਸੌ, ਨੌ ਸੌ, ਹਜ਼ਾਰ ਤੱਕ ਦੇ ਸਾਰੇ ਸੂਟਾਂ ਦਾ ਸੇਲ ਮੇਲਾ। ਆ ਲਓ, ਪ੍ਰਿੰਟ ਵਾਲੀ ਕਮੀਜ਼ ਦੇ ਨਾਲ ਆ ਗਈ ਮੈਚਿੰਗ ਸਲਵਾਰ ਸ਼ੈਡੋ ਪ੍ਰਿੰਟ ਵਾਲੀ ਤੇ ਦੁਪੱਟਾ ਆਊਗਾ ਪਿਓਰ ਮਸਲੀਨ ਦੀ, ਮਸਲੀਨ ਦਾ ਢਾਈ ਮੀਟਰ ਦੀ ਕੱਟ ਦੇ ਵਿੱਚ ਦੁਪੱਟਾ ਪਹੁੰਚ ਚੁੱਕਿਆ ਜੀ। ਦੇਖੋ, ਆ ਲਓ ਜੀ, ਦੇਖੋ ਭਾਈ, ਦੁਪੱਟੇ ਪੂਰੇ ਫੁੱਲ ਵੱਡੇ ਵੱਡੇ ਦੁਪੱਟੇ, ਬਹੁਤ ਹੀ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਖੁੱਲ ਗਿਆ। ਕਿਆ ਬਾਤ ਹੈ ਜੀ। ਲਓ ਜੀ, ਵਾਈਟ ਵਰਕ ਦੇ ਵਿੱਚ ਡਿਜ਼ਾਈਨ ਖੁੱਲਿਆ, ਬਹੁਤ ਹੀ ਸ਼ਾਨਦਾਰ। ਦੇਖੋ ਭਾਈ, ਥ੍ਰੈਡ ਵਰਕ ਕੀਤਾ ਗਿਆ ਗਲੇ ਦੇ ਉੱਪਰ ਤੇ ਡਬਲ ਸ਼ੇਡਡ ਵਾਲਾ ਦੁਪੱਟਾ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਤਿਆਰ ਕੀਤਾ ਗਿਆ। ਦੇਖੋ, ਚੈੱਕ ਕਰੀ ਚਲੋ, ਡਿਜ਼ਾਈਨ ਸੁਪਰ ਡੂਪਰ ਹਿੱਟ ਖੁੱਲ ਰਹੇ ਨੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਲਓ ਜੀ, ਆਰੀ ਵਰਕ ਦਾ ਡਿਜ਼ਾਈਨ ਖੁੱਲ ਗਿਆ, ਕਿਆ ਬਾਤ ਹੈ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਬੜਾ ਹੀ ਸ਼ਾਨਦਾਰ ਸੂਟ ਖੁੱਲਿਆ। ਦੇਖੋ, ਸਾਈਡ ਤੇ ਬਾਜੂ ਤੇ ਦੁਪੱਟਾ ਇਹਦਾ ਕਹਿੰਦੇ ਕਢਾਈ ਵਾਲਾ, ਟਾਈ ਡਾਈ ਵਾਲਾ ਦੁਪੱਟਾ ਤੇ ਵਿੱਚ ਸਿੱਪੀ ਲੱਗਿਆ, ਬਹੁਤ ਸੋਹਣੀ ਲਿਸ਼ ਲਿਸ਼ ਕਰਦਾ ਵਰਕ ਕਰਿਆ ਗਿਆ। ਕਿਆ ਬਾਤ ਹੈ ਜੀ, ਡਿਜ਼ਾਈਨਾਂ ਦੀ ਭਰਮਾਰ ਭਰੀ ਪਈ ਆ, ਢੇਰਾਂ ਦੇ ਢੇਰ ਲਾਤੇ ਨੇ, ਪੂਰੇ ਫੁੱਲ ਫਾਇਦੇ। ਰਿਟੇਲ ਦੇ ਗਾਹਕਾਂ ਦਾ ਪੂਰਾ ਫੁੱਲ ਫਾਇਦਾ ਹੋਊਗਾ। ਵਿਆਹ ਸ਼ਾਦੀਆਂ ਵਿੱਚ ਦੇਣ ਲੈਣ ਵਾਲੇ ਪੂਰੇ ਵਧੀਆ ਹੰਢਾਉਣ ਵਾਲੇ ਸੂਟ, ਐਵੇਂ ਨਹੀਂ ਹੈਗਾ ਵੀ ਸਿਲਾਈ ਕਰਕੇ ਪਾਊਗਾ ਅਗਲਾ, ਜਿਹਨੂੰ ਵੀ ਤੁਸੀਂ ਦਿਓਗੇ। ਪਿਓਰ ਕਾਟਨਾਂ ਦੇ ਕੱਪੜੇ ਗਰਮੀਆਂ ਵਾਲੇ, ਬਹੁਤ ਹੀ ਟੌਪ ਟੌਪ ਦੇ ਡਿਜ਼ਾਈਨ ਆ ਗਏ ਨੇ। ਲਓ ਜੀ, ਉਹ ਆ ਗਿਆ ਕਹਿੰਦੇ ਸੈਮੀ ਸਟਿਚ ਦੇ ਵਿੱਚ ਖੁੱਲਿਆ, ਬਹੁਤ ਸ਼ਾਨਦਾਰ ਲੁੱਕ ਵਾਲਾ ਸੂਟ ਹੈ। ਦੇਖੋ ਭਾਈ, ਇਹ ਵੀ ਕਹਿੰਦੇ ਵਿੱਚ ਹੀ ਲਾਦਾ ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ। ਦੇਖੋ, ਪਲਾਜੋ ਦਾ ਵਰਕ ਚੈੱਕ ਕਰ ਸਕਦੇ ਹੋ ਦੋਨੋਂ ਸਾਈਡ ਤੇ, ਦੇਖੋ ਜੀ, ਤੇ ਦੁਪੱਟਾ ਦਾ ਕਿਆ ਬਾਤਾਂ ਨੇ ਜੀ। ਲਓ ਜੀ, ਹਜ਼ਾਰ ਬਾਰਾਂ ਸੌ ਰੁਪਏ ਵਾਲਾ ਸੂਟ ਹੈ ਇਹ, ਸੈਮੀ ਸਟਿਚ ਵਾਲਾ ਸੂਟ, ਇਹ ਵੀ ਕਹਿੰਦੇ ਚਾਰ ਸੌ ਦੇ ਵਿੱਚ ਹੀ ਲਾ ਦਾਂਗੇ ਭਾਈ। ਕਿਆ ਬਾਤ ਹੈ ਜੀ, ਚੈੱਕ ਕਰੀ ਚਲੋ ਡਿਜ਼ਾਈਨ ਧੜਾ ਧੜ। ਇਹ ਲੈਸ ਪੱਟੀ ਦੇ ਨਾਲ ਤਿਆਰ ਕੀਤਾ ਗਿਆ, ਘੇਰੇ ਦੇ ਉੱਪਰ ਡਿਜ਼ਾਈਨ, ਆਲ ਓਵਰ ਸੂਟ ਹੈ ਭਾਈ। ਇਹਦੇ ਨਾਲ ਆਊਗਾ ਓਰੀਜਨਲ ਢਾਈ ਮੀਟਰ ਦੀ ਕੱਟ ਵਾਲਾ ਦੁਪੱਟਾ, ਸ਼ਾਨਦਾਰ ਲੁੱਕ ਦੇ ਵਿੱਚ। ਲਓ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਸਿਰਾ ਸਿਰਾ ਤੋਂ ਸਿਰਾ ਡਿਜ਼ਾਈਨ ਹਾਜ਼ਰ ਹੋ ਗਏ ਨੇ। ਲਓ ਜੀ, ਇੱਕ ਹੋਰ ਡਿਜ਼ਾਈਨ ਦਿਖਾਵਾਂ ਤੁਹਾਨੂੰ, ਆਰੀ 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 ਵਰਕ ਦੇ ਵਿੱਚ ਡਿਜ਼ਾਈਨ ਆ, ਕਿਆ ਬਾਤ ਹੈ ਜੀ। ਦੇਖੋ, ਬਹੁਤ ਹੀ ਸੋਹਣਾ ਸੂਟ ਖੁੱਲ ਗਿਆ। ਦੇਖੋ ਭਾਈ, ਗਲੇ ਦੇ ਉੱਪਰ ਸਾਈਡ ਤੇ ਫਲਾਵਰ ਤੇ ਦੋਨੋਂ ਸਾਈਡ ਬਾਜੂਆਂ ਦੇ ਉੱਪਰ ਤੇ ਦੁਪੱਟਾ ਸਿੱਪੀ ਵਾਲਾ। ਦੇਖੋ ਜੀ, ਢਾਈ ਮੀਟਰ ਦੀ ਕੱਟ ਵਾਲਾ ਦੁਪੱਟਾ, ਸਿੱਪੀ ਲੱਗੀ ਹੈ ਬੜੀ ਖੂਬਸੂਰਤ। ਕਿਆ ਬਾਤ ਹੈ ਜੀ, ਟੌਪ ਕੁਆਲਟੀਆਂ ਸ਼ਾਨਦਾਰ ਖੁੱਲ ਰਹੀਆਂ ਨੇ। ਦੇਖੋ, ਇਹ ਪ੍ਰਿੰਟ ਵਾਲਾ ਸੂਟ ਹੈ ਭਾਈ, ਉੱਪਰ ਤੱਕ ਇਦਾਂ ਸਾਰਾ ਪ੍ਰਿੰਟ ਆਊਗਾ, ਵਿਚਕਾਰੋਂ ਪਲੇਨ ਹੈ, ਸ਼ੈਡੋ ਪ੍ਰਿੰਟ ਦਾ ਪਲੇਨ ਕੀਤਾ ਗਿਆ ਤੇ ਸਾਈਡ ਤੇ ਬਾਜੂ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ। ਦੇਖੋ ਭਾਈ, ਇਹ ਦੁਪੱਟਾ ਆ ਗਿਆ ਡਿਜੀਟਲ ਓਰੀਜਨਲ ਮਸਲੀਨ ਦਾ ਦੁਪੱਟਾ। ਲਓ ਜੀ, ਇੱਕ ਹੋਰ ਆ ਗਿਆ ਬੋਟਲ ਗ੍ਰੀਨ ਕਲਰ ਦੇ ਵਿੱਚ ਡਿਜ਼ਾਈਨ ਖੁੱਲਿਆ, ਬਹੁਤ ਹੀ ਸ਼ਾਨਦਾਰ ਵਰਕ ਚੈੱਕ ਕਰੋ ਜੀ, ਕਿਆ ਬਾਤ ਹੈ ਜੀ, ਸਿੱਪੀ ਲੱਗੀ ਆ, ਪੂਰਾ ਟੌਪ ਦਾ ਡਿਜ਼ਾਈਨ ਆ। ਦੇਖੋ ਪਲਾਜੋ, ਲਓ ਜੀ, ਸ਼ਰਾਰਾ, ਪਲਾਜੋ, ਕੁਛ ਮਰਜ਼ੀ ਤਿਆਰ ਕਰੋ, ਪੂਰਾ ਫੈਂਸੀ ਆਰਟੀਕਲ ਹੈ। ਦੇਖੋ, ਟੌਪ ਟੌਪ ਦੇ ਡਿਜ਼ਾਈਨਾਂ ਦਾ ਮੇਲਾ ਲਾਤਾ, ਅਨਸ਼ਾਰਟਡ ਮਾਲ ਬੜਾ ਕਮਾਲ ਖੁੱਲ ਗਿਆ ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ। ਮੇਲੇ ਲੱਗ ਚੁੱਕੇ ਨੇ ਪੂਰੇ ਫਾਇਦੇ ਨਾਲ। ਦੇਖੋ ਜੀ, ਕਿੰਨਾ ਸੋਹਣਾ ਸੂਟ ਤਿਆਰ ਹੋਊਗਾ, ਵਰਕ ਕੀਤਾ ਗਿਆ। ਦੇਖੋ, ਆਹ ਲਓ ਜੀ, ਇੱਕ ਹੋਰ ਆ ਗਿਆ ਕਾਟਨ ਦੇ ਵਿੱਚ ਸੂਟ, ਬੜਾ ਸੋਹਣਾ ਖੁੱਲ ਚੁੱਕਿਆ। ਦੇਖੋ ਭਾਈ, ਲਓ ਜੀ, ਦੁਪੱਟਾ ਆ ਗਿਆ ਇਹਦੇ ਨਾਲ ਪ੍ਰਿੰਟ ਵਾਲਾ, ਕਿਆ ਬਾਤ ਹੈ ਜੀ, ਟੌਪ ਟੌਪ ਦੇ ਦੁਪੱਟੇ, ਓਰੀਜਨਲ ਬਰਬਰੀ ਦੁਪੱਟਾ, ਬਰਬਰੀ ਕਾਟਨ ਦੁਪੱਟਾ, ਇਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਬਰਬਰੀ ਕਾਟਨ। ਦੇਖੋ ਭਾਈ, ਇੱਕ ਹੋਰ ਡਿਜ਼ਾਈਨ ਖੁੱਲ ਗਿਆ। ਲਓ ਜੀ, ਇਹਦੀ ਸਲਵਾਰ ਸਾਰੀ ਵਰਕ ਵਾਲੀ, ਏਦਾਂ ਹੀ ਸਾਰੀ ਸਲਵਾਰ ਤੇ ਵਰਕ ਹੋਇਆ ਹੋਇਆ। ਦੇਖੋ, ਮਿਰਰ ਵਰਕ, ਟੌਪ ਟੌਪ ਦੇ ਡਿਜ਼ਾਈਨ, ਕਿਆ ਬਾਤਾਂ ਨੇ ਭਾਈ। ਢਾਈ ਮੀਟਰ ਦੀ ਕੱਟ ਵਾਲਾ ਦੁਪੱਟਾ ਆ ਗਿਆ, ਫੈਂਸੀ ਲੈਸ ਪੱਟੀ ਦੇ ਨਾਲ ਤਿਆਰ ਕੀਤਾ ਗਿਆ। ਸੋ ਇਹ ਸਾਰਾ ਮਾਲ ਕਾਊਂਟਰ ਨੰਬਰ ਛੇ ਦੇ ਉੱਪਰ ਲੱਗ ਚੁੱਕਿਆ ਜੀ। ਪਹੁੰਚੋ HODLA KALAN.